ਪੈਂਤੀ ਪਰਸੈਂਟ ਘੱਟ ਵੀਜ਼ਾ ਮਿਲੂ ਐਤਕੀ, ਉਹ ਤੋਂ ਡਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਪੈਂਹਠ ਪਰਸੈਂਟ ਵੀਜ਼ਾ ਤਾਂ ਮਿਲਣਾ ਹੀ ਮਿਲਣਾ, ਸੋ ਉਹ 'ਚ ਡਰਨਾ ਨਹੀਂ ਕੁਛ ਵੀ।
ਹੂੰ ਹੂੰ
ਦੂਜਾ ਇਹ ਹੈ ਕਿ ਪ੍ਰਾਈਵੇਟ ਇੰਸਟੀਚਿਊਟ ਨੇ ਜਿਹੜੇ, ਉਹਨਾਂ ਨੂੰ ਨਾ ਬੋਲਣੀ ਹੈ, ਉੱਥੇ ਨਹੀਂ ਜਾਣਾ ਹੈਗਾ, ਕਿਉਂਕਿ ਤੁਹਾਨੂੰ ਉਹ ਤੋਂ ਬਾਅਦ ਪੀ ਜੀ ਡਬਲਿਊ ਪੀ ਨਹੀਂ ਮਿਲਣਾ। ਔਰ ਜਿਹੜਾ ਲਾਸਟ ਚੇਂਜ ਹੈਗਾ, ਅਗਰ ਤੁਸੀਂ ਬਾਰ੍ਹਵੀਂ ਤੋਂ ਬਾਅਦ ਕੋਈ ਵੀ ਅੰਡਰ ਗ੍ਰੈਜੂਏਟ ਕੋਰਸ ਵਾਸਤੇ ਜਾ ਰਹੇ ਹੋ ਤਾਂ ਤੁਹਾਨੂੰ ਤੁਸੀਂ ਆਪਣੇ ਸਪਾਊਸ ਨੂੰ ਨਹੀਂ ਬੁਲਾ ਸਕਦੇ। ਸਪਾਊਸ ਨੂੰ ਬੁਲਾ ਸਕਦੇ ਹੋ ਅਗਰ ਤੁਸੀਂ ਮਾਸਟਰ ਡਿਗਰੀ ਲਈ ਜਾ ਰਹੇ ਹੋ ਜਾਂ ਪੀਜੀ ਡਿਪਲੋਮਾ ਜਾਂ ਪੀ ਐਚ ਲਈ ਪੀ ਐਚ ਡੀ ਲਈ ਜਾ ਰਹੇ ਹੋ, ਤਾਂ ਹੀ ਤੁਸੀਂ ਆਪਣੇ ਸਪਾਊਸ ਨੂੰ ਬੁਲਾ ਸਕਦੇ ਹੋ, ਅਗਰ ਅਦਰਵਾਈਜ਼ ਤੁਸੀਂ ਸਪਾਊਸ ਨੂੰ ਨਹੀਂ ਬੁਲਾ ਸਕਦੇ।
ਹੂੰ
ਥੋੜ੍ਹੇ ਜਿਹੇ ਚੇਂਜਸ ਹੋਏ ਨੇਗੇ, ਪਰ ਇਹਨੂੰ ਮੀਡੀਆ ਦੇ ਵਿੱਚ ਸ਼ਾਇਦ ਮੇ ਵੀ ਹੋਰ ਕਈ ਕੰਸਲਟੈਂਟ ਬੜਾ ਉਭਾਰ ਕੇ ਦੱਸਣ।
ਹੂੰ ਹੂੰ
ਡਰਨਾ ਨਹੀਂ ਹੈਗਾ, ਕਿਉਂਕਿ ਤੁਹਾਡੇ ਡਰ ਤੋਂ ਬਿਜ਼ਨਸ ਕੱਢਣ।
ਆਪਣਾ ਹੈਰੀ ਇਮੀਗ੍ਰੇਸ਼ਨ ਦੇ ਨਾਮ ਹੇਠ ਕੰਮ ਕਰਦੇ ਹੋ, ਹੈ ਨਾ?
ਜੀ ਜੀ
ਬੱਚੇ ਬਹੁਤ ਲੈ ਕੇ ਜਾਂਦੇ ਹੋ। ਇੱਕ ਬਹੁਤ ਸੈਡ ਪਾਰਟ ਆ ਕਿ ਉੱਥੇ ਜਿਹੜੇ ਹਾਰਟ ਅਟੈਕ ਦੇ ਨਾਲ ਮੌਤਾਂ ਹੋ ਰਹੀਆਂ ਨੇ Canada ਦੇ ਵਿੱਚ, ਔਰ ਮੋਸਟਲੀ ਉਹਦੇ ਵਿੱਚ ਸਟੂਡੈਂਟ ਨੇ, ਹੈ ਨਾ?
ਜੀ ਜੀ
ਇਹ ਤੁਸੀਂ ਇਹਦਾ ਕਾਰਨ ਕੀ ਮੰਨ ਰਹੇ ਹੋ?
ਦੇਖੋ ਜੀ, ਇੱਕ ਤਾਂ ਹੋ ਸਕਦਾ ਕਿ ਪਹਿਲਾਂ ਉਹਨਾਂ ਨੂੰ ਕੋਈ ਨਾ ਕੋਈ ਪ੍ਰੋਬਲਮ ਰਹੀ ਹੋਵੇ, ਤਾਂ ਵੀ ਇੱਕ ਹਾਰਟ ਅਟੈਕ ਚਲੋ ਹੋ ਸਕਦਾ ਵਾ, ਰਾਈਟ?
ਹੂੰ
ਕੋਈ ਉਹਨਾਂ ਨੂੰ ਬਲੱਡ 'ਚ ਕੋਈ ਇਸ਼ੂ ਹੋਵੇ, ਵਟਐਵਰ, ਜਾਂ ਕੋਈ ਫੈਮਿਲੀ ਹਿਸਟਰੀ 'ਚ ਹੋਵੇ।
ਹੂੰ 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 ਹੂੰ
ਦੂਜਾ ਕਾਰਨ ਇਹ ਹੋ ਸਕਦਾ ਕਿ ਹੋ ਸਕਦਾ ਵੀ ਉਹ ਡਰੱਗ ਕਿਤੇ ਨਾ ਕਿਤੇ ਯੂਜ਼ ਕਰਦੇ ਹੋਣ।
ਡਰੱਗ ਵਾਲਾ ਪਾਰਟ ਮੰਨ ਸਕਦੇ ਆ?
ਹਾਂਜੀ, ਮੰਨ ਸਕਦੇ, ਕਿਉਂ ਨਹੀਂ ਮੰਨ ਸਕਦੇ ਹੈਗੇ?
ਹੂੰ ਹੂੰ
Canada 'ਚ ਕਿਹੜਾ ਨਹੀਂ ਡਰੱਗ ਮਿਲਦੀ ਹੈ? ਸਭ ਜਗ੍ਹਾ, ਸਾਰੇ ਪੂਰੇ ਵਰਲਡ ਜਿੱਥੇ ਮਰਜ਼ੀ ਚਲੇ ਜਾਓ, ਸਭ ਜਗ੍ਹਾ ਡਰੱਗ ਹੁੰਦੀ ਹੈ।
ਹੂੰ
ਹਾਂ, ਉਹ ਡਰੱਗ ਕਿੰਨੀ ਡੋਜ਼ ਹੁੰਦੀ ਹੈ, ਕੀ ਲੈਣੀ ਹੈ, ਜਿਹੜੇ ਲੈਂਦੇ ਨੇ ਉਹਨਾਂ ਨੂੰ ਪਤਾ, ਉਹ ਵੀ ਕਿਤੇ ਨਾ ਕਿਤੇ ਕਾਰਨ ਰਹਿ ਸਕਦਾ ਵਾ।
ਹੂੰ ਹੂੰ ਓਵਰਡੋਜ਼ ਹੋ ਗਈ ਡਰੱਗ ਦੀ?
ਓਵਰਡੋਜ਼ ਹੋ ਸਕਦੀ ਹੈ ਜੀ, ਕੁਝ ਵੀ ਇੱਦਾਂ ਦਾ ਰੀਜ਼ਨ ਹੋ ਸਕਦਾ।
ਹੂੰ
Drug means anything related to drug.
ਹੂੰ
Third, stress.
ਹੂੰ
ਪੈਸੇ ਪਿੰਡ ਭੇਜਣੇ ਆ, ਕੰਮ ਨਹੀਂ ਮਿਲ ਰਿਹਾ, ਮੈਂ ਕੰਮ 'ਤੇ ਜਾਣਾ, ਸਵੇਰੇ ਉੱਠ ਕੇ ਸ਼ਿਫਟ ਲਾਉਣੀ ਆ। ਇੱਥੇ ਰੂਟੀਨ ਹੈ ਨਹੀਂ ਕਿ ਇੱਥੇ ਅਸੀਂ ਗਿਆਰਾਂ ਵਜੇ ਉੱਠਣਾ, ਬਾਰਾਂ ਵਜੇ, ਉੱਥੇ ਸਵੇਰੇ ਛੇ ਵਜੇ ਉੱਠ ਕੇ ਕੰਮ 'ਤੇ ਜਾਣਾ, ਇੱਕ ਰੂਟੀਨ ਵੀ ਹੁੰਦੀ ਆ।
ਹੂੰ ਹੂੰ
ਬਾਕੀ ਹਾਰਟ ਅਟੈਕ ਇੱਥੇ ਵੀ ਹੁੰਦੇ ਨੇਗੇ, ਉੱਥੇ ਵੀ ਹੁੰਦੇ ਆ, ਬਟ Canada the news ਨੂੰ ਬਸ ਉਭਾਰਿਆ ਜਾਂਦਾ ਵੀ ਉੱਥੇ ਆਹ ਹੋ ਗਿਆ, ਆਹ ਹੋ ਗਿਆ, ਹੈ ਨਾ।
ਹੂੰ
ਅਗਰ ਤੁਸੀਂ ਉੱਥੇ ਜਾਂਦੇ ਹੋ, ਸਾਡਾ ਵੈਦਰ ਵੀ ਆ ਠੰਡਾ, ਸਰਦੀ, ਹੁਣ ਸਨੋ ਪੈ ਰਹੀ ਆ ਉੱਥੇ।
ਹੂੰ ਸਰਦੀ, ਹੂੰ ਹੂੰ
ਮੈਂ ਰੇਡੀਓ ਚੈਨਲ 'ਤੇ ਸੁਣ ਰਿਹਾ ਸੀਗਾ ਕਿ ਉਹ ਕਹਿੰਦੇ ਕਿ ਜਦੋਂ ਤੁਸੀਂ ਸਨੋ ਵੀ ਹਟਾਉਂਦੇ ਹੋ ਨਾ, ਥੋੜ੍ਹਾ ਸਾਹ ਲੈ ਕੇ ਹਟਾਓ, ਕਿਉਂਕਿ ਠੰਡ ਦੇ ਵਿੱਚ ਤੁਹਾਨੂੰ ਪਤਾ ਨਹੀਂ ਲੱਗਦਾ ਤੁਹਾਡੀ ਬਾਡੀ ਦਾ ਕਿੰਨਾ ਜ਼ੋਰ ਲੱਗ ਗਿਆ।
ਹੂੰ ਹੂੰ
ਕਈ ਵਾਰ ਬਰਫ਼ ਚੱਕਦੇ ਚੱਕਦੇ ਉਹ ਹੈਵੀ ਹੁੰਦੀ ਆ, ਸਨੋ ਪਈ ਹੁੰਦੀ ਆ, ਤੁਹਾਨੂੰ ਪਤਾ ਨਹੀਂ ਲੱਗਦਾ ਹੈਗਾ ਤੁਹਾਡਾ ਜ਼ੋਰ ਕਿੰਨਾ ਲੱਗ ਗਿਆ, ਔਰ ਉਹ ਵੀ ਕਿਤੇ ਨਾ ਕਿਤੇ ਹਾਰਟ ਅਟੈਕ ਦਾ ਕਾਰਨ ਬਣਦਾ।
ਹੂੰ ਹੂੰ
ਕਈ ਵਾਰ ਇੱਦਾਂ ਹੋਇਆ ਵੀ ਸਨੋ ਚੱਕ ਰਿਹਾ ਤਾਂ ਕੋਈ ਕਿਸੇ ਨੂੰ ਅਟੈਕ ਹੋ ਗਿਆ ਅਤੇ ਉਹ ਮਰ ਗਿਆ।
ਹੂੰ
ਸੋ ਵੈਦਰ ਵੀ ਕਿਤੇ ਨਾ ਕਿਤੇ ਕੰਡੀਸ਼ਨ ਹੈਗੀ, ਐਵੇਂ ਉੱਥੇ ਫੁਕਰੀ ਮਾਰ ਲਈ, ਘੱਟ ਕੱਪੜੇ ਪਾ ਕੇ ਨਾ ਨਿਕਲੋ, ਪ੍ਰੋਪਰ ਆਪਦੇ ਕੱਪੜੇ ਪਾ ਕੇ ਨਿਕਲੋ, ਡਰੱਗ ਤੋਂ ਪਰੇ ਰਹੋ, ਸਟ੍ਰੈਸ ਨਾ ਲਓ, ਫੇਰ ਨਹੀਂ ਅਟੈਕ ਹੁੰਦਾ। ਬਾਕੀ ਹਾਂ, ਜੇ ਕੋਈ ਫੈਮਿਲੀ ਹਿਸਟਰੀ ਰਹੀ ਆ, ਉਹਦਾ ਤਾਂ ਚਲੋ ਕੋਈ।
ਹੈਰੀਡਿਟੀ ਆ ਜੀ।
ਹਾਂਜੀ ਹਾਂਜੀ ਕੁੜੀ ਮੁੱਕਰ ਗਈ ਜੀ, ਕੁੜੀ ਏਅਰਪੋਰਟ ਤੋਂ ਅਰੈਸਟ ਹੋ ਗਈ, ਜਾਂ ਮੁੰਡਾ ਜ਼ਹਿਰ ਖਾ ਕੇ ਮਰ ਗਿਆ।
ਹੂੰ
ਜਿਹੜੀ ਕੁੜੀ ਜਾਂ ਮੁੰਡਾ ਬਾਰ੍ਹਵੀਂ ਪਾਸ ਹੁੰਦਾ ਬੱਚਾ, ਉਹਦੀ ਕਿੰਨੀ ਕੁ ਉਮਰ ਹੁੰਦੀ ਹੈ? ਸਤਾਰਾਂ ਸਾਲ ਜਾਂ ਅਠਾਰਾਂ ਸਾਲ। ਉਹ ਵਿਆਹ ਦੀ ਉਮਰ ਆ ਕੋਈ ਨਹੀਂ ਹੈਗੀ ਨਾ।
ਅਠਾਰਾਂ ਸਾਲ। ਨਹੀਂ।
ਪਰ ਬਾਹਰ ਜਾਣ ਵਾਸਤੇ ਅਸੀਂ ਮੁੰਡਾ ਜਾਂ ਕੁੜੀ ਲੱਭ ਕੇ, ਉਹਦਾ ਇੱਕ ਪਾਰਟਨਰ ਲੱਭ ਕੇ ਉਹਦੇ ਨਾਲ ਤੋਰ ਦਿੰਦੇ ਆ ਵੀ ਚੱਲ Canada, ਬਾਅਦ ਚ ਤੂੰ ਬਾਅਦ ਚ ਬੁਲਾ ਲਈ। ਇਹ ਉਹ ਚੀਜ਼ਾਂ ਕੈਨੇਡੀਅਨ ਜਿਹੜੀ ਐਮਬੈਸੀ ਆ, ਉਹ ਵੀ ਦੇਖਦੀ ਆ। ਇਹ ਨਾ ਸੋਚੋ ਕਿ ਉਹਨਾਂ ਨੂੰ ਇਕੱਲੀ ਅੰਗਰੇਜ਼ੀ ਤੇ ਫਰੈਂਚ ਹੀ ਆਉਂਦੀ ਆ, ਉਹ ਪੰਜਾਬੀ ਵੀ ਉਹਨਾਂ ਕੋਲ ਟਰਾਂਸਲੇਟਰ ਬੈਠੇ ਆ। ਤੇ ਉਹ ਸਵੇਰੇ ਅਖਬਾਰ ਚੱਕ ਕੇ ਬਹਿ ਜਾਂਦੇ, ਪੜ੍ਹ ਕੇ ਸੁਣਾ ਕੀ ਲਿਖਿਆ ਵਾ। ਟਰਾਂਸਲੇਟਰ ਕਹਿੰਦਾ ਜੀ ਆਹ ਲਿਖਿਆ ਹੋਇਆ ਵਾ ਵੀ ਕੁੜੀ ਦੇ ਬੈਂਡ ਚਾਹੀਦੇ ਆ, ਖਰਚਾ ਕਰਨ ਵਾਲਾ ਮੁੰਡਾ ਅਵੇਲੇਬਲ ਆ। ਅਸੀਂ ਆਪ ਹੀ ਤਾਂ ਅਖਬਾਰਾਂ 'ਚ ਪਾ ਪਾ ਕੇ, ਚਿੱਠੀਆਂ ਲਿਖ ਲਿਖ ਕੇ ਐਮਬੈਸੀ ਦੇ ਵਿੱਚ ਭੇਜਤਾ ਵੀ ਮੁੰਡਾ ਕਰੂਗਾ ਖਰਚਾ, ਕੁੜੀ ਚਾਹੀਦੀ ਆ ਛੇ ਬੈਂਡਾਂ ਵਾਲੀ, ਸੱਤ ਬੈਂਡਾਂ ਵਾਲੀ, ਠੀਕ ਹੈ ਜੀ।
ਸਾਢੇ ਸੱਤ ਬੈਂਡ ਵਾਲੀ ਕੁੜੀ।
ਉਹ ਕਹਿੰਦੇ ਵੀ ਓਕੇ, ਕੋਈ ਗੱਲ ਨਹੀਂ।
ਹੂੰ
ਹੁਣ ਜਿਹੜੀ ਕੁੜੀ ਜਾਂ ਮੁੰਡਾ, ਹਾਂਜੀ ਹੰਡਰਡ ਪਰਸੈਂਟ ਕੀ ਆ, ਜਿਹੜੇ ਪੰਜ ਬੈਂਡਾਂ ਤੇ ਸਾਢੇ ਚਾਰ ਬੈਂਡਾਂ ਵਾਲੇ ਜਿਹੜੇ ਸੀਗੇ, ਚਾਰ ਲੱਖ 'ਚ ਵੀਜ਼ਾ ਲਵਾਓ, ਪੰਜ ਲੱਖ 'ਚ ਵੀਜ਼ਾ ਲਵਾਓ, ਮੈਂ ਕਿਹਾ ਜੀ ਸਭ ਖਤਮ।
ਨਕੇਲ ਕੱਸੀ ਜੂਗੀ ਇੱਥੇ ਹੁਣ? ਘੰਟੇ 'ਚ ਆਫਰ ਲੈਟਰ। ਹੂੰ
ਸਾਰੇ ਪੰਜਾਬੀਆਂ ਨੂੰ ਪਲੀਜ਼ ਬੇਨਤੀ ਆ, ਆਹ ਪਿਆ ਸਾਡੇ ਪੈਸੇ, ਆਹ ਇੰਨੇ ਬੈਂਡ ਪਏ, ਭੇਜ ਦਿਓ ਜੀ। ਇਹ ਕਹਿਣਾ ਬੰਦ ਕਰੀਏ। ਪ੍ਰਾਈਵੇਟ ਕਾਲਜ ਦੇ ਵਿੱਚ ਧੱਕੇ ਜਾਊ, ਤੂੰ ਇੱਕ ਵਾਰੀ ਚਲਾ ਜਾ, ਉਹ ਤੋਂ ਬਾਅਦ ਜਾ ਕੇ ਚੇਂਜ ਕਰਾ ਲਈ।
ਹੂੰ
ਔਰ ਪਲੀਜ਼ ਉਹਨਾਂ ਦੇ ਗੱਲਾਂ 'ਚ ਨਾ ਆਇਓ, ਉੱਥੇ ਜਾ ਕੇ ਚੇਂਜ ਕਰਾ ਲਈ is not a option.
ਹੂੰ
ਕਿ ਧੜਾ ਧੜ ਕਾਲਜਾਂ ਦੇ ਵਿੱਚ ਪੜ੍ਹੀ ਜਾਂਦੇ ਆ, ਭੇਜੀ ਜਾਂਦੇ ਆ, ਕੋਈ ਔਰ ਸਭ ਦੀ ਚੁਆਇਸ ਵੈਨਕੂਵਰ, ਟੋਰਾਂਟੋ, ਵੈਨਕੂਵਰ, ਟੋਰਾਂਟੋ, ਹੋਰ ਕਿਤੇ ਜਾ ਕੇ ਕੋਈ ਰਾਜੀ ਨਹੀਂ।
ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਪੋਡਕਾਸਟ ਦੇਖ ਰਹੇ ਹੋ, ਮੈਂ ਹਾਂ ਗਗਨ ਬੇਦੀ। ਅੱਜ ਸਵੇਰ ਦੀ ਐ ਕਹਿ ਲਓ ਕਿ ਬੀਤੀ ਦੇਰ ਰਾਤ ਤੋਂ ਇੱਕ ਜਿਹੜੀ ਨਿਊਜ਼ ਹੈ ਘੁੰਮ ਰਹੀ ਹੈ, ਜਿਸ ਨੇ ਕਾਫੀ ਜ਼ਿਆਦਾ ਜਿਹੜਾ ਬਜ਼ ਕ੍ਰੀਏਟ ਕੀਤਾ ਹੋਇਆ ਕਿ Canada ਸਰਕਾਰ ਦੇ ਵੱਲੋਂ ਜਿਹੜਾ ਵੀਜ਼ਿਆਂ ਦੇ ਵਿੱਚ ਕੱਟ ਕਰ ਦਿੱਤਾ ਗਿਆ, ਜਾਂ ਐ ਕਹਿ ਲਓ ਕਿ ਜਿਹੜਾ ਹੁਣ ਸਪਾਊਸ ਨਾਲ ਨਹੀਂ ਜਾ ਸਕਦੀ, ਜਾਂ ਫਿਰ ਜਿਹੜੇ ਪ੍ਰਾਈਵੇਟ ਕਾਲਜਾਂ ਤੋਂ ਜਿਹੜੇ ਬੱਚੇ ਉੱਥੇ ਸਟੱਡੀ ਕਰ ਰਹੇ ਨੇ ਉਹਨਾਂ ਨੂੰ ਵਰਕ ਵੀਜ਼ਾ ਨਹੀਂ ਦਿੱਤਾ ਜਾਵੇਗਾ। ਬਹੁਤ ਤਰ੍ਹਾਂ ਦੇ ਸਵਾਲ ਨੇ ਤੇ ਸਾਰੇ ਸਵਾਲਾਂ ਦੇ ਜਵਾਬ ਨਾ ਕਾਪੀ ਪੈਨ ਲੈ ਕੇ ਬਹਿ ਜਾਓ, ਬਿਲਕੁਲ ਤੁਸੀਂ ਨੋਟ ਕਰ ਲਿਓ। ਹੈਰੀ ਇਮੀਗ੍ਰੇਸ਼ਨ ਤੋਂ ਸਾਡੇ ਨਾਲ ਹੈਰੀ ਜੀ ਮੌਜੂਦ ਨੇ, ਹਰਪ੍ਰੀਤ ਸਿੰਘ ਹੈਰੀ। ਔਰ ਖਾਸ ਗੱਲ ਇਹ ਹੈ ਕਿ ਜਿਹਨੂੰ ਆਪਾਂ ਪੰਜਾਬੀ ਚ ਕਹੀਏ Canada ਸਰਕਾਰ ਤੋਂ ਮਾਨਤਾ ਪ੍ਰਾਪਤ ਆ ਤੁਹਾਡਾ, ਹੈ ਨਾ?
ਜੀ
ਤੇ ਆਪਾਂ ਭਾਜੀ ਇਹ ਥੋੜਾ ਜਿਹਾ ਨਾ ਸਿੰਪਲ ਤਰੀਕੇ ਨਾਲ ਦੱਸਿਆ, ਮੇਰੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਲੋਕਾਂ ਨੂੰ ਸਮਝ ਲੱਗ ਜਾਏ। ਕੁਐਰੀਆਂ ਸਵੇਰ ਦੀਆਂ ਆ ਰਹੀਆਂ ਨੇ, ਉਹ ਕਹਿ ਲਓ ਕਿ ਹਰ ਇੱਕ ਪੇਜ ਤੇ ਨਵੀਂ ਤੋਂ ਨਵੀਂ ਇਨਫੋਰਮੇਸ਼ਨ ਆ ਰਹੀ ਹੈ, ਕਈਆਂ ਨੇ ਤਾਂ ਬਿਲਕੁਲ ਹੀ ਸਿਰੇ ਲਾਈ ਪਈ ਹੈ।
ਜੀ
ਥੋੜਾ ਜਿਹਾ ਸਿੰਪਲ ਐਲੈਬੋਰੇਟ ਕਰਿਓ।
ਠੀਕ ਹੈ ਜੀ। ਆਪਣੇ ਪਹਿਲਾਂ ਤਾਂ ਤੁਹਾਡੇ ਸਾਰੇ ਸਰੋਤਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜਿਵੇਂ ਤੁਸੀਂ ਕਿਹਾ ਕਿ ਦੇਰ ਰਾਤ ਤੋਂ, ਕੱਲ ਰਾਤ ਤੋਂ ਐ ਨਿਊਜ਼ ਪੂਰੀ ਛਾਈ ਪਈ ਹੈ ਵੀ ਆਹ ਹੋ ਗਿਆ, ਆਹ ਹੋ ਗਿਆ।
ਹੂੰ ਹੂੰ ਹੂੰ
ਇਮੀਗ੍ਰੇਸ਼ਨ ਮਿਨਿਸਟਰ ਮਾਰਕ ਮਿਲਰ ਨੇ news ਆਪਣੇ ਕੀਤਾ, ਰਾਈਟ।
ਹੂੰ
ਹੁਣ ਉਹਦੇ ਵਿੱਚ ਕੀ ਆ ਕਿ ਜਿੰਨਿਆਂ ਮੈਂ news ਚੱਲੀ ਜਾਂਦੀਆਂ ਨੇਗੀਆਂ, ਜੋ ਮੂੰਹ ਚ ਆਈ ਜਾਂਦਾ ਜੀ ਬੋਲੀ ਜਾਂਦਾ। ਐਕਚੁਅਲ ਜੋ ਹੈਗੀ ਆ ਖਬਰ, ਉਹਦੇ ਤੇ ਫੋਕਸ ਘੱਟ ਹੋ ਰਿਹਾ। ਐਕਚੁਅਲੀ ਮੈਨੂੰ ਲੱਗ ਰਿਹਾ ਕਿ ਡਰਾ ਰਹੇ ਨੇਗੇ ਵੀ ਆਹ ਹੋ ਗਿਆ ਜੀ, ਉਹ ਹੋ ਗਿਆ ਜੀ।
ਹੂੰ
ਆਪਾਂ take it on the positive side, ਇਹਨੂੰ ਆਪਾਂ ਪੋਜ਼ਿਟਿਵ ਸਾਈਡ ਆਪਾਂ ਇਹਨੂੰ ਲੈ ਕੇ ਦੇਖਾਂਗੇ news ਨੂੰ। ਕੁਝ ਵੀ ਨਹੀਂ ਹੋਇਆ।
ਸੱਚੀ ਦੱਸਾਂ ਤਾਂ ਕੁਝ ਵੀ ਨਹੀਂ ਹੋਇਆ ਹੈਗਾ, ਸਿਰਫ ਸਾਨੂੰ ਹੁਣ ਡਰ ਦਾ ਬਿਜ਼ਨਸ ਚੱਲ ਪੈਣਾ।
ਹੂੰ ਅੱਛਾ,
ਆਪਾਂ ਜੋ ਨਿਊਜ਼ ਆਈ ਹੈ ਉਹ ਬਾਅਦ 'ਚ ਗੱਲ ਕਰਾਂਗੇ। ਸਭ ਤੋਂ ਪਹਿਲਾਂ ਇਹ ਗੱਲ ਕਰੀਏ ਕਿ ਜਿਵੇਂ ਹੁਣ ਪਿੱਛੇ ਨੇ ਕਿਹਾ ਜੀ ਆਈ ਸੀ ਵਧਾਤੀ, ਡਬਲ ਹੋ ਗਈ, ਲੋਕ ਡਰ ਗਏ।
ਡਬਲ ਹੋ ਗਈ ਸੀ, ਹੂੰ ਹੂੰ
ਹੋਇਆ ਕੀ ਸੀ, ਤੁਹਾਡੇ ਪੈਸੇ ਤੁਹਾਡੇ ਕੋਲ ਹੀ ਸੀਗੇ, ਠੀਕ ਹੈ ਜੀ। ਔਰ ਜੀ ਆਈ ਸੀ ਵਧਾਉਣ ਦਾ ਨਾਲ ਕੀ ਹੋਇਆ, ਦੋ ਘੰਟਿਆਂ 'ਚ ਲੈਟਰ ਲੈ ਲਓ, ਤਿੰਨ ਘੰਟਿਆਂ 'ਚ ਆਹ ਲੈ ਲਓ, ਉਹ ਲੈ ਲਓ, ਵੀਜ਼ੇ ਲਾ ਦਾਂਗੇ ਪੰਜਾਂ ਦਿਨਾਂ 'ਚ, ਚਾਰਾਂ ਦਿਨਾਂ 'ਚ। ਪ੍ਰਾਈਵੇਟ ਕਾਲਜ ਰੱਬ ਦੱਬ ਕੇ ਵਿਕਿਆ। ਰੀਜ਼ਨ ਡਰ। ਹੁਣ ਵੀ ਜਿਹੜਾ ਚੱਲ ਰਿਹਾ ਵਾ, ਹੁਣ ਵੀ ਡਰ, ਇਸੇ ਕਰਕੇ ਡਰ ਇੱਕ ਕ੍ਰੀਏਟ ਕਰ ਦੇਣਾ ਵਾ ਵੀ ਲੈ ਵੀ ਹੁਣ ਸਪਾਊਸ ਨਹੀਂ ਜਾਣਾ, ਇਹ ਨਹੀਂ ਜਾਣਾ, ਉਹ ਨਹੀਂ ਜਾਣਾ। ਮੈਂ ਸੁਣੀ ਜਾਂਦਾ ਲੋਕ ਡਿਪਲੋਮਾ ਨਹੀਂ ਕਰਨਾ ਜੀ, ਡਿਪਲੋਮੇ 'ਤੇ ਤੁਹਾਨੂੰ ਵਰਕ ਪਰਮਿਟ ਦੇਣਾ ਬੰਦ ਕਰਤਾ Canada ਨੇ, ਦੋ ਸਾਲ ਵੀਜ਼ੇ ਘਟ ਘਟਾ ਤੇ, ਹੈ ਨਾ।
ਹੂੰ
ਆਪਾਂ ਕੱਲੀ ਕੱਲੀ ਨਿਊਜ਼ ਨੂੰ ਆਰਾਮ ਨਾਲ ਲੈ ਬੈਠ ਕੇ ਐਲੈਬੋਰੇਟ ਕਰਾਂਗੇ, ਐਕਸਪਲੇਨ ਕਰਾਂਗੇ ਵੀ ਹੋਇਆ ਕੀ ਐਕਚੁਅਲ ਦੇ ਵਿੱਚ, ਇਮੀਗ੍ਰੇਸ਼ਨ ਮਿਨਿਸਟਰ ਨੇ ਕਿਹਾ ਕੀ ਆ।
ਹੂੰ
ਸੋ ਗਗਨ, ਜਿਹੜੀ ਪਹਿਲੀ ਨਿਊਜ਼ ਜਿਹੜੀ ਆਪਾਂ ਕਹੀਏ ਕਿ ਜਿਹੜਾ ਇਹਨਾਂ ਨੇ ਕਿਹਾ ਕੈਪ ਸਿਸਟਮ ਹੈ ਨਾ, ਪੈਂਤੀ ਪਰਸੈਂਟ ਐਤਕੀ ਵੀਜ਼ਾ ਘੱਟ ਮਿਲੂ ਕਹਿੰਦੇ, ਘੱਟ ਮਿਲੂ ਜੀ।
ਘੱਟ ਮਿਲੂ। ਉਹ ਜਿਹੜਾ ਵੀਜ਼ਾ ਘੱਟ ਆ ਨਾ, ਉਹ ਸਭ ਤੋਂ ਜ਼ਿਆਦਾ ਲੋਕ ਉਸ ਚੀਜ਼ ਨੂੰ ਲੈ ਕੇ ਪਰੇਸ਼ਾਨ ਨੇ, ਖਾਸ ਤੌਰ ਤੇ ਜਿਹੜੇ ਸੋਚਦੇ ਨੇ ਕਿ ਅਸੀਂ ਜਾਣਾ ਭਵਿੱਖ 'ਚ।
ਜੀ ਜੀ ਐਕਚੁਅਲੀ ਕੀ ਆ, ਪੈਂਤੀ ਪਰਸੈਂਟ ਆਪਣੇ ਆਪ ਹੀ ਘੱਟ ਜਾਣਾ, ਕਿਉਂਕਿ ਜਿਹੜੀ ਅਗਲੀ ਨਿਊਜ਼ ਆ ਇਹਦੇ ਨਾਲ ਰਿਲੇਟਡ ਹੀ ਆ। ਉਹਨਾਂ ਨੇ ਕਿਹਾ ਵੀ ਜਿਹੜੇ ਪ੍ਰਾਈਵੇਟ ਇੰਸਟੀਚਿਊਟ 'ਚ ਜਾ ਕੇ ਤੁਸੀਂ ਪੜ੍ਹੋਗੇ ਆਉਣ ਤੋਂ ਬਾਅਦ, ਉੱਥੇ ਤੁਹਾਨੂੰ ਵਰਕ ਪਰਮਿਟ ਨਹੀਂ ਮਿਲਣਾ।
ਹੂੰ ਹੂੰ
ਪਹਿਲਾਂ ਕੀ ਹੁੰਦਾ ਸੀ, ਪ੍ਰਾਈਵੇਟ ਇੰਸਟੀਚਿਊਟ ਨੇ ਪਾਥਵੇ ਪ੍ਰੋਗਰਾਮ ਬਣਾ ਲਏ ਕਿ ਇੱਕ ਸਾਲ ਸਾਡੇ ਕੋਲੇ ਪੜ੍ਹੋ, ਇੱਕ ਸਾਲ ਜਾ ਕੇ ਪਬਲਿਕ ਕਾਲਜ 'ਚ ਜਾ ਕੇ ਪੜ੍ਹੋ, ਉਹ ਤੋਂ ਬਾਅਦ ਤੁਹਾਨੂੰ ਵਰਕ ਪਰਮਿਟ ਮਿਲੂਗਾ।
ਹੂੰ ਹੂੰ ਹੂੰ
ਮਿਨਿਸਟਰ ਕਹਿੰਦੇ ਨੇ ਕਿ ਇਹ ਇੱਕ ਲੂਪ ਹੋਲ ਲੱਭ ਲਿਆ ਇਹਨਾਂ ਨੇ, ਠੀਕ ਹੈ ਜੀ, ਇੱਕ
ਹੂੰ ਮਤਲਬ ਆਪਾਂ ਜੇ ਇੱਥੇ ਕਿ ਇਹ ਵੀ ਦੱਸ ਦਈਏ ਕਿ ਹੁਣ ਇਹ ਚੀਜ਼ ਨਹੀਂ ਚੱਲੂਗੀ, ਇਹ ਨਹੀਂ ਚੱਲੂਗੀ।
ਇਹ ਨਹੀਂ ਚੱਲੂਗੀ ਜੀ, ਇਹ ਨਹੀਂ ਚੱਲੂਗੀ।
ਹੂੰ ਹੂੰ
ਹੁਣ ਤੁਸੀਂ ਇਹ ਦੇਖੋ ਵੀ ਇਸ ਤਰੀਕੇ ਇਹਦੇ ਨਾਲ ਕੀ ਹੋਇਆ, ਜਿਹੜੇ ਪੰਜ ਬੈਂਡਾਂ ਤੇ ਸਾਢੇ ਚਾਰ ਬੈਂਡਾਂ ਵਾਲੇ ਜਿਹੜੇ ਸੀਗੇ, ਚਾਰ ਲੱਖ 'ਚ ਵੀਜ਼ਾ ਲਵਾਓ, ਪੰਜ ਲੱਖ 'ਚ ਵੀਜ਼ਾ ਲਵਾਓ, ਮੈਂ ਕਿਹਾ ਜੀ ਸਭ ਖਤਮ।
ਘੰਟੇ 'ਚ ਆਫਰ ਲੈਟਰ। ਹੂੰ ਅੱਛਾ।
ਕੋਈ ਵੀ ਪਬਲਿਕ ਕਾਲਜ ਇੰਨੀ ਜਲਦੀ ਆਫਰ ਲੈਟਰ ਨਹੀਂ ਦਿੰਦਾ। ਪਹਿਲੀ ਗੱਲ ਤਾਂ ਦਿਨ ਤੇ ਰਾਤ ਦਾ ਫਰਕ ਆ ਸਾਡਾ।
ਹੂੰ
ਜੇ ਅੱਜ ਮੇਰੇ ਕੋਲੇ ਕੋਈ ਕਲਾਇੰਟ ਆਉਂਦਾ ਵਾ, ਮੈਂ ਉਹਦੀ ਐਪਲੀਕੇਸ਼ਨ ਮੰਨ ਲਓ ਬੈਠੇ ਬੈਠੇ ਸਬਮਿਟ ਕਰਤਾ, ਉੱਥੇ ਪ੍ਰੋਸੈਸ ਹੋਣ ਨੂੰ ਵੀ ਟਾਈਮ ਲੱਗਦਾ, ਇੱਕ ਅੱਧਾ ਦਿਨ ਤਾਂ ਲੱਗੂਗਾ ਨਾ। ਆਹ ਦੋ ਘੰਟੇ ਵਾਲਾ ਕੰਮ ਖਤਮ ਹੋ ਗਿਆ।
ਹੂੰ
ਆ ਸਵੇਰੇ ਬੰਦਾ ਦਸ ਵਜੇ ਮੇਰੇ ਕੋਲੇ ਆਇਆ, Canada ਰਾਤ ਦੇ ਉੱਥੇ ਨੌ ਵਜੇ, ਸਾਢੇ ਨੌ ਵਜੇ ਜਾਂ ਗਿਆਰਾਂ ਵਜੇ ਰਾਤ ਦੇ, ਉੱਥੇ ਕੌਣ ਬੈਠਾ ਹੈ ਲੈਟਰ ਇਸ਼ੂ ਕਰਨ ਨੂੰ, ਰਾਈਟ?
ਇਹ ਫਿਰ ਆਪ ਹੀ ਕਰੀ ਜਾਂਦੇ ਉੱਥੇ?
ਨਹੀਂ, ਆਪ ਤਾਂ ਨਹੀਂ ਕਰਦੇ ਹੈਗੇ, ਆਟੋਮੈਟਿਕ ਸਿਸਟਮ ਹੁੰਦਾ ਇਹਨਾਂ ਦਾ, ਬਟ ਉਹ ਪ੍ਰਾਈਵੇਟ ਕਾਲਜਾਂ 'ਚ ਹੀ ਹੁੰਦਾ।
ਹੂੰ
ਪਬਲਿਕ ਕਾਲਜ ਦੇ ਵਿੱਚ ਪ੍ਰੋਪਰ ਡਾਕੂਮੈਂਟ ਚੈੱਕ ਕਰਨਗੇ ਤੁਹਾਡੇ, ਫਿਰ ਤੁਹਾਨੂੰ ਆਫਰ ਲੈਟਰ ਦੇਣਗੇ।
ਹੂੰ
ਇਹ ਜਿਹੜੀਆਂ ਐਕਚੁਅਲੀ ਇਹ ਚੇਂਜਿਸ ਕਿਉਂ ਆਈਆਂ ਨੇ, ਅਸੀਂ ਸਿਸਟਮ ਨੂੰ ਇੰਨਾ ਕੁ ਜ਼ਿਆਦਾ ਖਰਾਬ ਕਰਤਾ।
ਹੂੰ
ਇਹ ਨਿਊਜ਼ ਜਾ ਕੇ ਪਿੱਛੇ ਕਨੈਕਟ ਹੁੰਦੀ ਹੈ, ਜਿਹੜੀ ਸੱਤ ਸੌ ਬੱਚਾ ਜਿਹੜਾ ਉੱਥੇ ਗਿਆ ਸੀ ਨਾ ਬਿਨਾਂ ਲੈਟਰ, ਜਿਹਨਾਂ ਨੇ ਜਾਲੀ ਲੈਟਰਾਂ ਲਾਈਆਂ ਸੀਗੀਆਂ, ਇਹ ਨਿਊਜ਼ ਉੱਥੇ ਜਾ ਕੇ ਕਨੈਕਟ ਹੁੰਦੀ ਆ। ਐਕਚੁਅਲੀ ਇਮੀਗ੍ਰੇਸ਼ਨ ਨੂੰ ਉਦੋਂ ਪਤਾ ਲੱਗਿਆ ਕਿ ਆਹ ਕੀ ਹੋ ਗਿਆ ਯਾਰ।
ਹੂੰ
ਸਿੱਧਾ ਸਿੱਧਾ ਉਹਨਾਂ ਦੇ ਉੱਤੇ ਨਿਸ਼ਾਨ ਪੈਂਦਾ ਸੀਗਾ ਕਿ ਤੁਸੀਂ ਚੈੱਕ ਕੀ ਕੀਤਾ ਫਿਰ, ਰਾਈਟ? ਆਫੀਸਰ ਨੇ ਵੀਜ਼ਾ ਦੇਤਾ, ਤੁਸੀਂ ਉਹਨਾਂ ਨੇ ਲੈਟਰ ਐਡਿਟ ਕਰ ਕਰਕੇ ਲਾਈ ਗਏ, ਆਫਰ ਲੈਟਰਾਂ ਲਾਈ ਗਏ। ਉੱਥੋਂ ਉਹਨਾਂ ਨੇ ਸ਼ੁਰੂ ਕਰਤਾ ਕਿ ਇਹਨੂੰ ਹੁਣ ਸਹੀ ਕਰੀਏ ਸਿਸਟਮ ਨੂੰ, ਉਹਦੇ ਕਰਕੇ ਇਹ ਚੇਂਜਿਸ ਕੀਤੀਆਂ।
ਹੂੰ ਉੱਥੋਂ ਮੁੱਢ ਵੱਜਿਆ ਗਿਆ।
ਉੱਥੋਂ ਮੁੱਢ ਵੱਜਿਆ, ਅਸੀਂ ਹੀ ਕੀਤਾ ਵਾ।
ਹੂੰ ਹੂੰ
ਅਗਲੀਆਂ ਜਿਹੜੀਆਂ ਚੇਂਜਿਸ ਨੇ ਨਾ, ਉਹ ਵੀ ਅਸੀਂ ਕਰਾਈਆਂ ਨੇ, ਸੱਚੀ ਦੱਸਾਂ, ਪਰ ਡਰਨ ਦੀ ਲੋੜ ਨਹੀਂ।
ਹੂੰ ਹੂੰ
ਅਗੇਨ ਮੈਂ ਕਹੂੰਗਾ, ਡਰਨ ਦੀ ਲੋੜ ਨਹੀਂ ਹੈਗੀ।
ਹੂੰ
ਸੋ ਪੈਂਤੀ ਪਰਸੈਂਟ ਜਿਹੜਾ ਕੈਪ ਇਹਨਾਂ ਨੇ ਕਿਹਾ ਕਿ ਪੈਂਤੀ ਪਰਸੈਂਟ ਐਤਕੀ ਘੱਟ ਵੀਜ਼ਾ ਦੇਵਾਂਗੇ, ਪ੍ਰਾਈਵੇਟ ਕਾਲਜ ਦਾ ਬੱਚਾ ਜਾਊਗਾ ਹੀ ਨਹੀਂ ਨਾ, ਪੈਂਤੀ ਪਰਸੈਂਟ ਤੋਂ ਤਾਂ ਕਿਤੇ ਘੱਟ ਜਾਣਾ ਵਾ, ਕਿਉਂਕਿ ਜਿਹੜਾ ਪ੍ਰਾਈਵੇਟ ਕਾਲਜ 'ਚ ਜਾਣ ਵਾਲਾ ਬੱਚਾ ਸੀ ਨਾ, ਉਹ ਬਹੁਤ ਜ਼ਿਆਦਾ ਸੀ।
ਹੂੰ ਫਿਰ ਤਾਂ ਜ- ਜੋ ਚੱਲ ਰਿਹਾ ਕਿ ਝਟਕਾ ਕੈਨੇਡੀਅਨ ਸਰਕਾਰ ਦਾ ਫਿਰ ਹੈ ਕੁਛ ਕੁਛ ਠੀਕ ਹੀ ਹੈ।
ਇਹ ਬਿਲਕੁਲ ਸਹੀ ਕੀਤਾ ਜੀ ਜਿਹੜੇ, ਹਾਂ ਬਿਲਕੁਲ ਠੀਕ ਹੈ ਜੀ।
ਹੂੰ, ਠੀਕ ਹੈ ਇਹ। ਫਰ ਫਰਜ਼ੀ ਬੜੇ ਘਟ ਜਾਣਗੇ।
ਫਰਜ਼ੀ ਬਹੁਤ ਘਟਣਗੇ ਜੀ, ਬਹੁਤ ਜ਼ਿਆਦਾ ਘਟਣਗੇ।
ਹੂੰ ਹੂੰ
ਹੁਣ ਉਹ ਚੀਜ਼ਾਂ ਨਹੀਂ ਰਹਿਣਗੀਆਂ ਕਿ ਹਾਂ ਵੀ ਕੁੜੀ ਬਾਰ੍ਹਵੀਂ ਪਾਸ ਆ, ਉਹ ਵਿਚਾਰੀ ਛੋਟੀ ਜਿਹੀ ਕੁੜੀ ਆ, ਛੋਟਾ ਜਿਹਾ ਮੁੰਡਾ ਵਾ, ਰਾਈਟ, ਉਹਦੇ ਨਾਲ ਤੁਸੀਂ ਉਹਦਾ ਵਿਆਹ ਕਰਕੇ ਨਾਲ ਸਪਾਊਸ ਭੇਜ ਦਿੰਦੇ ਆ।
ਹੂੰ ਹੂੰ
ਕਿਉਂ? ਕਿਉਂਕਿ ਸਾਡੇ ਕੋਲ ਪੈਸੇ ਹੈ ਨਹੀਂਗੇ, ਠੀਕ ਹੈ ਜੀ।
ਹੂੰ
ਔਰ ਉਹਦੇ ਕਰਕੇ ਉਹ ਵਿਚਾਰੀ ਜਾਂ ਵਿਚਾਰਾ ਜੋ ਵੀ ਹੈਗਾ, ਉਹ ਟੰਗਿਆ ਜਾਂਦਾ ਸਾਰੀ ਜ਼ਿੰਦਗੀ ਲਈ ਵੀ ਹੁਣ ਕੀ ਕਰੀਏ, ਕਿੱਧਰਲੇ ਪਾਸੇ ਨੂੰ ਜਾਈਏ।
ਹੂੰ ਹੂੰ
ਹੁਣ ਉਹ ਕਹਿੰਦੇ ਜੀ ਓਕੇ, ਸਪਾਊਸ ਨਹੀਂ ਬੁਲਾ ਸਕਦੇ ਤੁਸੀਂ। ਦੇ ਨੋ ਕਿ ਜਾਲੀ ਵਿਆਹ ਨੇ ਇਹ।
ਹੂੰ ਹੂੰ ਮਤਲਬ ਇਹ ਕਿ ਜਿਹੜਾ ਫੇਕ ਮੈਰਿਜਸ ਦੇ ਉੱਤੇ ਵੀ ਨਕੇਲ ਪਏਗੀ।
ਇਹ ਫੇਕ ਮੈਰਿਜਸ ਤੇ ਹੀ ਮੈਂ ਤੁਹਾਨੂੰ ਕਿਹਾ ਨਾ ਪਹਿਲਾਂ ਸਟਾਰਟਿੰਗ 'ਚ ਇੰਟਰਵਿਊ 'ਚ ਕਿਹਾ ਕਿ ਜਿਵੇਂ ਜਿਵੇਂ ਆਪਾਂ ਗੱਲ ਕਰਾਂਗੇ, ਉਹਦਾ ਇਹੀ ਹੋਊਗਾ ਕਿ ਅਸੀਂ ਚੇਂਜਸ ਕਰਵਾਇਆ ਇਹ ਇਹ ਅਸੀਂ ਆਪਦੇ ਹੱਥੀਂ ਚੇਂਜਸ ਕਰਵਾਏ ਆ।
ਹੂੰ ਹੂੰ ਇਹ ਇਹ ਹੁਣ ਫਿਰ ਇਹ- ਇਹਦੇ ਲਈ ਕਰਤੀ ਕੋਈ ਪੀ ਐਚ ਡੀ ਹੋਣੀ ਚਾਹੀਦੀ ਹੈ ਜਾਂ ਕੋਈ ਮਾਸਟਰ ਡਿਗਰੀ ਹੋਵੇ ਜਾਂ ਕੋਈ ਪੀ ਐਚ ਡੀ ਦਾ ਕਰ ਡ- ਅੱਛਾ, ਮਤਲਬ ਅਥੈਂਟਿਕ ਜੇ ਕੋਰਸ ਨੇ ਜਿਹੜੇ ਵਧੀਆ ਲੈਵਲ ਦੇ।
ਮਾਸਟਰ ਡਿਗਰੀ ਲਈ ਜਾਓ, ਮਾਸਟਰ ਡਿਗਰੀ ਜਾਓ, ਹਾਂ, ਉਹਦੇ ਨਾਲ ਕੋਈ ਪੀਜੀ ਡਿਪਲੋਮਾ ਹੋ ਗਿਆ ਜਾਂ ਤੁਸੀਂ ਪੀ ਐਚ ਤੁਸੀਂ ਗ੍ਰੈਜੂਏਸ਼ਨ ਤੋਂ ਉੱਤੇ ਜਿਹੜੇ ਵੀ ਕੋਰਸਿਸ ਲਈ ਜਾਓਗੇ, ਤੁਹਾਨੂੰ ਤੁਹਾਡੇ ਸਪਾਊਸ ਨੂੰ ਤੁਸੀਂ ਬੁਲਾ ਸਕਦੇ ਹੋ।
ਹੂੰ ਮਤਲਬ ਜੈਨੂਅਨ ਜਿਹਾ ਲੱਗੇ, ਨਿੱਕੇ ਮੋਟੇ ਡਿਪਲੋਮੇ ਜਿਵੇਂ ਬਣਾ ਲੈਂਦੇ ਸੀ ਬੰਦੇ, ਉਹ ਚੀਜ਼ਾਂ।
ਜੀ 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 ਹੁਣ ਇਹਦੇ ਵਿੱਚ ਇੱਕ ਹੋਰ ਚੀਜ਼ ਮੈਂ ਜਿੰਨ- ਮੈਂ ਇੱਕ ਹੋਰ ਤੁਹਾਨੂੰ ਆਪਦੇ ਕੋਲੋਂ ਐਡ ਕਰਦਾ। ਮੈਂ ਇੱਕ ਇਹ ਨਿਊਜ਼ ਪੜ੍ਹ ਕੇ ਮੈਨੂੰ ਇੱਕ ਚੀਜ਼ ਹੋਰ ਮੇਰੇ ਕੁਐਸਚਨ ਮਾਈਂਡ 'ਤੇ ਆਇਆ ਕਿ ਉਹ ਕਿਸ ਇੰਟਰਨੈਸ਼ਨਲ ਸਟੂਡੈਂਟ ਗਿਆ, ਉਹਨੇ ਸਪਾਊਸ ਨਹੀਂ ਬੁਲਾਇਆ, ਬਾਰ੍ਹਵੀਂ ਤੋਂ ਬਾਅਦ ਚਲਿਆ ਗਿਆ, ਵਿਆਹਿਆ ਹੋਇਆ, ਜੈਨੂਅਨ ਮੈਰਿਜ ਵੀ ਹੁੰਦੀ ਆ, ਜ਼ਰੂਰੀ ਨਹੀਂ ਵੀ ਸਾਰੀਆਂ ਫੇਕ ਹੀ ਹੋਣ, ਤੇ ਡਿਊਰਿੰਗ ਸਟੱਡੀ ਨਹੀਂ ਬੁਲਾ ਸਕਦਾ ਕਿਉਂਕਿ ਇੰਟਰਨੈਸ਼ਨਲ ਸਟੂਡੈਂਟ ਗਿਣਿਆ ਜਾਊਗਾ।
ਹੂੰ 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 ਹੂੰ
ਬਟ ਹਾਲੇ ਤੱਕ ਇੱਦਾਂ ਦੀ ਕੋਈ ਗਾਈਡਲਾਈਨ ਨਹੀਂ ਹੈ ਕਿ ਜਦੋਂ ਵਰਕ ਪਰਮਿਟ ਤੇ ਚਲੇ ਗਿਆ ਫਿਰ ਬੁਲਾ ਸਕਦਾ ਕਿ ਨਹੀਂ ਬੁਲਾ ਸਕਦਾ, ਇਹ ਹਾਲੇ ਕਲੀਅਰ ਨਹੀਂ ਗੱਲ ਹੈ।
ਹੂੰ ਹੂੰ ਅਪਡੇਟ ਹੋਊਗੀ ਇਹ ਵੀ ਅਜੇ।
ਸਮਥਿੰਗ ਕੋਈ ਗਾਈਡਲਾਈਨ ਪ੍ਰੋਪਰ ਆਉਣਗੀ, ਜਸਟ ਇੱਕ ਨਿਊਜ਼ ਆਈ ਹੈ ਹਾਲੇ ਜੀ।
ਤੁਸੀਂ ਤੁਸੀਂ ਸਟੱਡੀ ਕੀਤਾ ਜਿੰਨਾ ਕੁ, ਉਹ ਤੁਸੀਂ ਫਿਲਹਾਲ ਦੱਸਿਆ।
ਇਹ ਮੈਂ ਵਿੱਚੋਂ ਇੱਕ ਗੱਲ ਕੱਢ ਲਈ ਹੈ ਕਿ ਜਦੋਂ ਵਰਕ ਪਰਮਿਟ, ਕਿਉਂਕਿ ਦੋ ਤਰੀਕੇ ਨਾਲ ਤੁਸੀਂ ਸਪਾਊਸ ਨੂੰ ਬੁਲਾ ਸਕਦੇ ਹੋ।
ਹੂੰ
ਇੱਕ ਤਾਂ ਜਦੋਂ ਤੁਸੀਂ ਪੜ੍ਹਦੇ ਹੁੰਦੇ ਹੋ, ਇੰਟਰਨੈਸ਼ਨਲ ਸਟੂਡੈਂਟ ਗਿਣੇ ਜਾਂਦੇ ਹੋ।
ਹੂੰ ਹੂੰ
ਉਹ ਤੋਂ ਬਾਅਦ ਪੜ੍ਹ ਕੇ ਜਦੋਂ ਤੁਹਾਨੂੰ ਵਰਕ ਪਰਮਿਟ ਮਿਲ ਜਾਂਦਾ ਵਾ, ਉਹ ਤੋਂ ਬਾਅਦ ਕੀ ਤੁਸੀਂ ਫੇਰ ਦੁਬਾਰਾ ਉਦੋਂ ਵੀ ਸਪਾਊਸ ਨੂੰ ਬੁਲਾ ਸਕਦੇ ਹੋ।
ਹੂੰ ਹੂੰ
ਉਦੋਂ ਤੁਹਾਡੇ ਕੋਲ ਟੀਅਰ ਜ਼ੀਰੋ ਵਨ ਟੂ ਥ੍ਰੀ the job ਚਾਹੀਦੀ ਆ। ਟੀਅਰ ਸਿਸਟਮ ਸਾਡੇ ਪਹਿਲਾਂ ਨੌਕ ਹੁੰਦਾ ਸੀ, ਉਹ ਟੀਅਰ ਸਿਸਟਮ ਆ, ਉਹ ਜਿਹੜੇ ਟੀਅਰ ਸਿਸਟਮ ਦੀ ਤੁਹਾਡੀ ਜੌਬ ਹੈਗੀ ਅਪ ਟੂ ਥ੍ਰੀ ਤੱਕ ਜੇ ਜੌਬ ਹੈਗੀ ਆ, ਤੁਸੀਂ ਸਪਾਊਸ ਨੂੰ ਬੁਲਾ ਸਕਦੇ ਹੋ।
ਅੱਛਾ। ਹੂੰ
ਹੁਣ ਉਹ ਬੁਲਾ ਸਕਦੇ ਆ ਕਿ ਨਹੀਂ ਬੁਲਾ ਸਕਦੇ, ਇਹ ਗੱਲ ਹਲੇ ਕਲੀਅਰ ਨਹੀਂ
ਹੂੰ ਅੱਛਾ, ਫਿਰ ਇਹ ਜਿਹੜੇ ਤਿੰਨੇ ਮੇਜਰ ਪਾਰਟ ਸੀਗੇ, ਇੱਕ ਤਾਂ ਪੈਂਤੀ ਪਰਸੈਂਟ ਦਾ ਕੈਪ ਹੋ ਗਿਆ, ਠੀਕ ਹੈ, ਇੱਕ ਪ੍ਰਾਈਵੇਟ ਕਾਲਜ ਤੋਂ ਬਾਅਦ ਜਿਹੜਾ ਵਰਕ ਵੀਜ਼ਾ ਹੋ ਗਿਆ ਤੇ ਸਪਾਊਸ ਵਾਲਾ ਹੋ ਗਿਆ।
ਹੈਗੀ। ਜੀ ਜੀ
ਬੇਸਿਕਲੀ ਇਹ ਸਾਰੇ ਇੰਟਰਕਨੈਕਟਡ ਨੇ ਚੀਜ਼ਾਂ ਤਿੰਨੇ।
ਇਹ ਸਾਰਾ ਇਹ ਸਾਰੀਆਂ ਪੁਰਾਣੀਆਂ ਨਿਊਜ਼ਸ ਨਾਲ ਵੀ ਜਿੰਨੀਆਂ ਵੀ ਜਿੰਨੀਆਂ ਨਿਊਜ਼ ਪਿੱਛੇ ਹੋਈਆਂ ਜੀ, ਜੋ ਇਮੇ ਜੋ ਫਰਾਡ ਹੋਏ ਆ, ਠੀਕ ਹੈ ਜੀ, ਇਹ ਸਾਰੀਆਂ ਉਹਦੇ ਨਾਲ ਜੇ ਕੇ ਲਿੰਕ ਕਰਦੀਆਂ ਨੇਗੀਆਂ।
ਹੂੰ ਹੂੰ ਕਿਉਂਕਿ ਕਿਉਂਕਿ ਮੈਰਿਜ ਡਿਸਪਿਊਟ ਵਾਲਾ ਬਹੁਤ ਸੀਰੀਅਸ ਇਸ਼ੂ ਆ ਔਰ ਕਿਸੇ ਹਿਊਮਨ ਲਾਈਫ ਦਾ ਲਾਸ ਹੋ ਜਾਣਾ, ਉਹ ਬਹੁਤ ਮੰਦਭਾਗਾ ਹੁੰਦਾ।
ਤੇ ਬਹੁਤ ਚੀਜ਼ਾਂ ਨੇ ਗਗਨ ਜੀ, ਇਹ ਚੀ ਇਹ ਵੀ ਇੱਕ ਆਪਣੇ ਆਪ 'ਚ ਆ। ਇੱਕ ਜਿਹੜਾ ਪੈਕੇਜ ਸਿਸਟਮ ਚੱਲਦਾ ਨਾ, ਉਹਨੇ ਤਾਂ ਧੱਜੀਆਂ ਉਡਾਈਆਂ ਪਈਆਂ ਨੇਗੀਆਂ।
ਹੂੰ
ਉਹ ਪੈਕੇਜ ਸਿਸਟਮ ਪ੍ਰਾਈਵੇਟ ਕਾਲਜਾਂ 'ਚ ਬਹੁਤ ਚੱਲਦਾ ਸੀਗਾ।
ਹੂੰ ਹੂੰ ਤੁਹਾਡੇ ਹੀ ਭਾਈਚਾਰੇ ਵਾਲੇ ਆ ਬੰਦੇ।
ਈਵਨ ਉੱਥੇ ਕੀ ਹੁੰਦਾ ਸੀ, ਕੀ ਕਹਿ ਸਕਦੇ ਹਾਂ ਜੀ, ਭਾਈਚਾਰਾ ਉਹਨੂੰ ਕਵਾਂਗੇ ਜਿਹੜਾ ਸਹੀ ਕੰਮ ਕਰਦਾ ਹੋਵੇ, ਜਿਹੜਾ ਮਾੜਾ ਕੰਮ ਕਰਦਾ ਉਹਨੂੰ ਭਾਈਚਾਰਾ ਥੋੜ੍ਹੀ ਕਵਾਂਗੇ, ਹੁਣ ਤਾਂ ਠੱਗ ਹੀ ਕਵਾਂਗੇ।
ਹੂੰ ਪੈਕੇਜ ਸਿਸਟਮ ਤੋਂ ਵੀ ਸੱਟ ਪਊਗੀ?
ਹੰਡਰਡ ਪਰਸੈਂਟ ਪਊਗੀ ਜੀ, ਕਿਉਂ ਕਿਉਂ ਨਹੀਂ?
ਪਊਗੀ ਸੱਟ।
ਦੇਖੋ, ਪੈਕੇਜ ਸਿਸਟਮ ਜਿਹਦਾ ਰੇਟ ਵਧਾਉਣਗੇ ਫਿਰ। ਹੁਣ ਪਬਲਿਕ ਕਾਲਜ ਦੀ ਫੀਸ ਜ਼ਿਆਦਾ ਵਾ।
ਹੂੰ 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 ਅੱਛਾ।
ਹੁਣ ਕਾਲਜ ਦੀ ਫੀਸ ਫੀਸ ਹੀ ਪਹਿਲਾਂ ਕੀ ਹੁੰਦਾ, ਪ੍ਰਾਈਵੇਟ ਕਾਲਜ 'ਚ ਫੀਸ ਭਰੀ ਨਹੀਂ ਭਰੀ, ਥੋੜ੍ਹੀ ਬਹੁਤੀ ਭਰ ਕੇ ਐਡਮਿਸ਼ਨ ਕਰਾਤੀ, ਪੈਕੇਜ।
ਹੂੰ
ਮੇਰੇ ਕੋਲੇ ਕਿਸੇ ਦੀ ਕਾਲ ਆਈ, ਮੈਂ ਮੈਂ ਸੋਚ ਰਿਹਾ ਮੈਂ ਵੀ ਆਪਦਾ ਪੋਡਕਾਸਟ ਕਰਿਆ ਕਰਾਂ।
ਹੂੰ
ਇੱਕ ਮੇਰੇ ਕੋਲ ਬੜੀਆਂ ਸਟੋਰੀਆਂ ਇੱਦਾਂ ਦੀਆਂ ਹੁੰਦੀਆਂ। ਉਹ ਕੀ ਹੋਇਆ, ਉਹਨਾਂ ਨੂੰ ਪ੍ਰਾਈਵੇਟ ਕਾਲਜ ਦੇ ਤਾ ਜੀ, ਪੈਕੇਜ ਬਣਾ ਤਾ ਪੰਦਰਾਂ ਲੱਖ ਦਾ।
ਅੱਛਾ। ਅੱਛਾ।
ਮੈਂ ਇਮੀਗ੍ਰੇਸ਼ਨ ਦਾ ਨਾਂ ਨਹੀਂ ਲਊਂਗਾ, ਨਾਮੀ ਗ੍ਰਾਮੀ ਨਾਮ ਆ।
ਹੂੰ
ਪੰਦਰਾਂ ਲੱਖ ਰੁਪਈਆ ਲੈ ਲਿਆ, ਫੀਸ ਭਰੀ ਤਿੰਨ ਚਾਰ ਚਾਰ ਕੁ ਲੱਖ ਭਰੀ ਆ।
ਹੂੰ ਉੱਨੀ ਲੱਖ ਹੋ ਗਿਆ।
ਨਹੀਂ ਜੀ, ਪੰਦਰਾਂ ਲੱਖ ਚੋਂ ਚਾਰ ਕੁ ਲੱਖ ਫੀਸ ਭਰਤੀ, ਦਸ ਗਿਆਰਾਂ ਲੱਖ ਜੇਬ 'ਚ ਪਾ ਲਿਆ।
ਅੱਛਾ, ਕੁੱਲ ਪੈਕੇਜ ਕੀਤਾ ਪੰਦਰਾਂ ਲੱਖ ਦਾ। ਅੱਛਾ।
ਜਦੋਂ ਕੁੜੀ ਉੱਥੇ ਪਹੁੰਚ ਗਈ, ਉਹਦੀ ਮੰਮੀ ਦੀ ਕਾਲ ਆਈ ਮੈਨੂੰ ਤੇ ਕਹਿੰਦੀ ਕਿ ਸਾਡੇ ਨਾਲ ਤਾਂ ਆਹ ਚੀਜ਼ ਹੋ ਗਈ ਆ, ਸਾਨੂੰ ਤਾਂ ਸਾਨੂੰ ਤਾਂ ਦੱਸਿਆ ਨਹੀਂ ਗਿਆ ਸੀ।
ਹੂੰ ਹੂੰ
ਹੁਣ ਉਹ ਕੁੜੀ ਪ੍ਰਾਈਵੇਟ ਕਾਲਜ 'ਚ ਸੀ ਤੇ ਉਹਨਾਂ ਦੀ ਮੰਮੀ ਦੀ ਕਾਲ ਆਈ ਮੈਨੂੰ ਤੇ ਵੀ ਸਾਡੇ ਆਹ ਚੀਜ਼ ਹੋ ਗਈ, ਸਾਨੂੰ ਤਾਂ ਪਤਾ ਨਹੀਂ ਸੀਗਾ।
ਹੂੰ
ਹੁਣ ਉਹ ਕੁੜੀ ਗਈ ਸੀ ਪ੍ਰਾਈਵੇਟ ਕਾਲਜ ਦੇ ਵਿੱਚ, ਠੀਕ ਹੈ ਜੀ, ਬਈ ਸਾਨੂੰ ਨਾ ਤਾਂ ਇਹ ਤੋਂ ਬਾਅਦ ਵਰਕ ਪਰਮਿਟ ਆ ਤੇ ਪੈਸੇ ਲੈ ਲਓ।
ਹੂੰ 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 ਹੂੰ
ਫੀਸ ਜਦੋਂ ਕਾਲਜ ਤੋਂ ਪਤਾ ਕੀਤੀ, ਉਹ ਕਹਿੰਦੇ ਤਾਂ ਫੀਸ ਤਾਂ ਸਾਡੀ ਸਾਰੀ ਚਾਰ ਸਾਢੇ ਚਾਰ ਲੱਖ ਬਣਦੀ ਆ, ਤੁਸੀਂ ਪੰਦਰਾਂ ਲੱਖ ਕਿੱਥੇ ਦੇ ਕੇ ਆ ਗਏ?
ਓ ਹੋ ਹੋ। ਹੂੰ ਹੂੰ
ਪਤਾ ਕਿਉਂ? Pay after visa, pay after visa ਇਹ ਪੰਜਾਬ 'ਚ ਇੰਨਾ ਕੁ ਮਸ਼ਹੂਰ ਕਰਤਾ, ਸਾਨੂੰ ਨਾ ਡਰ ਲੱਗਣ ਲੱਗ ਗਿਆ ਕਿ ਯਾਰ ਵੀਜ਼ਾ ਮਿਲੂਗਾ ਤਾਂ ਪੈਸੇ ਦੇਵਾਂਗੇ, ਕਦੇ ਪੁੱਛਦੇ ਨਹੀਂ ਵੀ ਉਹ ਤੋਂ ਬਾਅਦ ਦੇਣੇ ਕਿੰਨੇ ਆ।
ਹੂੰ ਹੂੰ ਨਹੀਂ, ਹੁਣ ਜਿਵੇਂ ਕੋਈ ਪ੍ਰਾਈਵੇਟ ਕਾਲਜ 'ਚ ਕਿਸੇ ਨੂੰ ਐਡਮਿਸ਼ਨ ਦਵਾਉਂਦਾ, ਜੇ ਕਿਸੇ ਨੂੰ ਅਵੇਅਰਨੈਸ ਨਹੀਂ ਹੈਗੀ ਕਿ ਸਾਡਾ ਹੁਣ ਵਰਕ ਦੇ ਵਿੱਚ ਕਨਵਰਟ ਨਹੀਂ ਹੋਣਾ ਅੱਗੋਂ ਵੀਜ਼ਾ, ਤਾਂ ਫਿਰ ਉਹ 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 ਕਿਵੇਂ ਉਹਦੇ ਲਈ ਉਹਨਾਂ ਉਹਨਾਂ ਧੋਖਾ ਹੋ ਜਾਊਗਾ?
ਜੀ ਜੀ ਜੀ। ਧੋਖਾ ਹੀ ਹੈ ਜੀ ਆਪਣੇ ਆਪ 'ਚ।
ਹੂੰ
ਤੁਸੀਂ ਹੁਣ ਜੇ ਮੈਂ ਤੁਹਾਨੂੰ ਸਟੋਰੀ ਸੁਣਾਈ ਵੀ ਉਹ ਕੁੜੀ ਨੂੰ ਪ੍ਰਾਈਵੇਟ ਕਾਲਜ ਭੇਜਤਾ, ਉਹ ਆਪਣੇ ਆਪ 'ਚ ਧੋਖਾ ਹੀ ਹੈ ਇੱਕ।
ਹੂੰ ਹੂੰ
ਪਰ ਉਹ ਦੇ ਉਹ ਕੱਲ੍ਹ ਨੂੰ ਕੁੜੀ ਕਹੇ ਮੇਰੇ ਨਾਲ ਧੋਖਾ ਕੀਤਾ, ਅਗਲਾ ਕਹੂਗਾ ਧੋਖਾ ਥੋੜ੍ਹੀ, ਤਾਂ ਵੀਜ਼ੇ ਤੱਕ ਗੱਲ ਹੋਈ ਸੀਗੀ, ਕਿਹੜੇ ਕਾਲਜ ਜਾਣਾ ਕਿਹੜਾ ਉਹ ਇਹ ਥੋੜ੍ਹੀ ਗੱਲ ਹੋਈ ਸੀਗੀ।
ਹੂੰ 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 ਹੂੰ
ਸੋ ਗੱਲਾਂ ਦਾ ਕੜਾਹ ਜਿੱਧਰ ਨੂੰ ਮਰਜ਼ੀ ਬਣਾ ਲੈਣ ਜੀ ਉਹ।
ਫਿਰ ਮਤਲਬ ਇਹ ਆ ਕਿ ਜਾਗੋ ਗ੍ਰਾਹਕ ਵਾਲੀ ਗੱਲ ਆ, ਲੋਕਾਂ ਨੂੰ ਆਪ ਸੁਚੇਤ ਹੋਣਾ ਪਊਗਾ। ਇੱਕ ਨਹੀਂ ਦੋ ਤਿੰਨ ਥਾਵਾਂ ਤੋਂ ਪਹਿਲਾਂ ਪਤਾ ਕਰ ਲਓ, ਪੁੱਛ ਲਓ, ਮੁੜ ਕੇ ਕਿਸੇ ਅੱਗੇ ਪੱਲਾ ਅੱਡਣ ਨਾਲੋਂ ਪਹਿਲਾਂ ਆਪ ਅਵੇਅਰਨੈਸ ਰੱਖੋ ਆਪਣੀ।
ਤੁਸੀਂ ਹਮੇਸ਼ ਹਮੇਸ਼ਾ ਜਿਹੜਾ ਸੀ ਆਈ ਸੀ ਸੀ ਕੈਨੇਡਾ ਦਾ ਮੈਂਬਰ ਆ ਉਹਦੇ ਤੋਂ ਹੀ ਸਲਾਹ ਲਓ।
ਹੂੰ
ਨਾ ਮੈਂ ਇਕੱਲਾ ਹੈਰੀ ਨਹੀਂ ਹੈਗਾ, ਉਹਨਾਂ ਕੋਲੇ ਸੱਤ ਅੱਠ ਹਜ਼ਾਰ ਬੰਦਾ ਸੀ ਆਈ ਸੀ ਸੀ ਕੈਨੇਡਾ ਦਾ ਮੈਂਬਰ ਆ ਥਰੂ ਆਊਟ ਵਰਲਡ।
ਹੂੰ ਹੂੰ ਹੂੰ
ਉਹਨੂੰ ਪੁੱਛੋ ਵੀ ਤੂੰ ਭਾਈ ਸੀ ਆਈ ਸੀ ਸੀ ਕੈਨੇਡਾ ਦਾ ਮੈਂਬਰ ਆ। ਔਰ ਇੱਕ ਚੀਜ਼ ਹੋਰ ਦੇਖੀ ਗਗਨ ਜੀ, ਮੈਂ ਮੈਂ ਇੱਥੇ ਪੋਸਟਰ ਲੱਗੇ ਦੇਖੇ ਬੜੇ ਵੱਡੇ ਵੱਡੇ ਹਨ,
ਹੂੰ ਹੂੰ ਨਹੀਂ, ਸਾਰੇ ਪਿੱਛੇ ਫੋਟੋਆਂ ਤਾਂ ਲਾਈ ਫਿਰਦੇ ਆ ਸਾਰੇ ਜੜਾ ਕੇ।
ਉਹੀ ਉਹੀ ਮੈਂ ਕਹਿਣ ਲੱਗਿਆ ਸੀ, ਸੀ ਆਈ ਸੀ ਸੀ ਦੇ ਉੱਤੇ ਨਾ ਲੋਗੋ ਲਾਏ ਹੋਏ ਆ।
ਹੂੰ
ਐਂਡ ਆਮ ਥਿੰਕਿੰਗ ਕਿ ਤੂੰ ਕਦੋਂ ਤੋਂ ਮੈਂਬਰ ਬਣ ਗਿਆ ਬਈ?
ਅੱਛਾ, ਉਹ ਵੀ ਫਰਜ਼ੀ ਹੋ ਸਕਦੇ ਆ?
ਸੌ ਪਰਸੈਂਟ ਜੀ।
ਅੱਛਾ।
ਮੈਂ ਜਦੋਂ ਜਾ ਕੇ ਉਹਨਾਂ ਦੀ ਸਾਈਟ 'ਤੇ ਜਾ ਕੇ ਉਹਨਾਂ ਦੀ ਕੰਪਨੀ ਦਾ ਨਾਂ ਲਿਖਿਆ, ਕੋਈ ਵੀ ਕੰਪਨੀ ਦਾ ਨਾਂ ਲੈ ਲਓ, ਉਹਨਾਂ ਦਾ ਜਦੋਂ ਉਹਨਾਂ ਦੀ ਸਾਈਟ ਆ C I C C Canada member ਲਿਖਿਆ ਗੂਗਲ 'ਤੇ, ਤੁਹਾਡੀ ਸਾਈਟ ਖੁੱਲ੍ਹ ਜਾਊਗੀ, ਉੱਥੇ ਸਾਰੇ ਮੈਂਬਰਾਂ ਦਾ ਨਾਂ ਲਿਖਿਆ।
ਹੂੰ ਹੂੰ
ਤੁਸੀਂ ਤੇ ਹੈਰੀ ਇਮੀਗ੍ਰੇਸ਼ਨ ਲਿਖੋ, ਮੇਰੀ ਸਾਰੀ ਡਿਟੇਲ ਆ ਜਾਊਗੀ ਵੀ ਹਾਂ ਸਾਡਾ ਮੈਂਬਰ ਆ ਇਹ।
ਹੂੰ ਹੂੰ
ਔਰ ਜਿਨ੍ਹਾਂ ਨੇ ਸਟਿੱਕਰ ਲਾਏ ਹੋਏ ਨੇਗੇ, ਕਦੇ ਉਹਨਾਂ ਦਾ ਨਾਂ ਲਿਖ ਕੇ ਦੇਖੋ ਵੀ ਜੇ ਨਾਂ ਆ ਗਿਆ ਤਾਂ ਕਹਿ ਦਿਓ।
ਹੂੰ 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 ਪਰ ਤੁਸੀਂ ਆਪਾਂ ਆਪਾਂ ਜੇ ਕਨਕਲੂਡ ਕਰੀਏ ਇਸ ਪੋਡਕਾਸਟ ਨੂੰ, ਤਾਂ ਇਹ ਚੀਜ਼ ਆ ਕਿ ਇਹ ਇੱਕ ਪੋਜ਼ਿਟਿਵ ਲਾਈਨ ਦੇ ਉੱਤੇ ਆ ਕਿ ਜਿਹੜੇ ਬੱਚਾ ਜੈਨੂਅਨ ਜਿਹੜਾ ਬੱਚਾ ਵਾ, ਉਹਨੂੰ ਕੋਈ ਇਹਦੇ ਨਾਲ ਅਸਰ ਨਹੀਂ ਹੋਣਾ, ਕੋਈ ਨੁਕਸਾਨ ਨਹੀਂ ਹੋਣਾ।
ਜੀ ਹੂੰ
ਤੇ ਨਾਲ ਦੀ ਨਾਲ ਜਿਹੜੇ ਪੇਰੈਂਟਸ ਨੇ ਉਹ ਘੋਖ ਕਰ ਲੈਣ, ਹੈ ਨਾ। ਜੇ ਪੇਰੈਂਟਸ ਨਹੀਂ ਪੜ੍ਹੇ ਲਿਖੇ, ਬੱਚਾ ਜਿਹਨੇ ਜਾਣਾ ਉਹ ਤਾਂ ਇੰਨਾ ਕੁ ਪੜ੍ਹਿਆ ਲਿਖਿਆ ਹੋਊਗਾ ਹੀ ਨਾ, ਜਿਹਨੇ Canada ਜਾਣਾ, ਵਧੀਆ ਕੋਰਸ ਕਰਨਾ ਕੋਈ ਵੀ, ਉਹ ਇੱਕ ਦੋ ਥਾਵਾਂ ਤੋਂ ਪਤਾ ਕਰ ਲਏ, ਹੈ ਨਾ।
ਜੀ ਹੂੰ ਜੀ
ਤੇ ਬਾਕੀ ਜਿਹੜਾ ਮੈਰਿਜ ਡਿਸਪਿਊਟ ਚੱਲਦੇ ਨੇ, ਸਪਾਊਸ ਨੂੰ ਲੈ ਜਾਂ ਉੱਥੇ ਜਾ ਕੇ ਕੋਈ ਬੁਲਾਉਂਦਾ ਨਹੀਂ, ਤਾਂ ਉਹਦੇ ਉੱਤੇ ਇਹ ਸੱਟ ਮਾਰਨ ਨੂੰ ਮੈਨੂੰ ਲੱਗਦਾ ਕੀਤਾ, ਕਿਉਂਕਿ ਮੈਨੂੰ ਲੱਗਦਾ ਕਿ ਜਿਹੜੀ ਤੁਸੀਂ ਕਿਹਾ ਕਿ ਜਿਹੜੇ ਡਿਪਲੋਮੇ ਨੇ, ਹੈ ਨਾ, ਜਿਹੜੇ ਗ੍ਰੈਜੂਏਸ਼ਨ ਤੋਂ ਬਾਅਦ ਵਾਲੀਆਂ ਚੀਜ਼ਾਂ ਨੇ ਜਾਂ ਜਿਹੜੇ ਕੋਈ ਪੀ ਐਚ ਡੀ ਲੈਵਲ ਆ, ਇੱਥੇ ਜੇ ਆ ਕੇ ਇਹੋ ਜਿਹੇ ਡਿਸਪਿਊਟ ਵੀ ਘੱਟ ਜਾਣਗੇ, ਕੋਈ ਜੈਨੂਅਨ ਜੇ ਲੋਕ ਹੋਣ।
ਹੂੰ ਉਦੋਂ ਉਮਰ ਹੁੰਦੀ ਹੈ ਜੀ, ਇੱਕ ਰਾਈਟ ਉਮਰ ਹੁੰਦੀ ਹੈ ਜਦੋਂ ਬੱਚਾ ਗ੍ਰੈਜੂਏਟ ਕਰ ਜਾਂਦਾ, ਗ੍ਰੈਜੂਏਸ਼ਨ ਆਪਦੀ ਪੂਰੀ ਕਰ ਲੈਂਦਾ, ਉਦੋਂ ਤੱਕ ਅਕਲ ਆ ਜਾਂਦੀ ਆ, ਵਿਆਹ ਦੀ ਉਮਰ ਵੀ ਆਲਮੋਸਟ ਹੋਣ ਵਾਲੀ ਹੋ ਜਾਂਦੀ ਆ।
ਹਾਂ। ਹੂੰ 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 ਹੂੰ
ਉਹ ਇੱਕ ਰਾਈਟ ਏਜ ਹੁੰਦੀ ਆ। ਇੱਕ ਛੋਟੀ ਜਿਹੀ ਏਜ ਦਾ ਬੱਚਾ ਵਾ, ਉਹਨੂੰ ਕੁਝ ਨਹੀਂ ਪਤਾ ਵੀ ਮੇਰੇ ਨਾਲ ਕੀ ਹੋ ਰਿਹਾ ਵਾ। ਉਹਨੂੰ ਇੰਨਾ ਪਤਾ ਵੀ ਮੈਂ ਜਹਾਜ਼ ਚੜ੍ਹ ਕੇ Canada ਜਾਣਾ, ਘਰ ਦੀ ਗਰੀਬੀ ਦੂਰ ਕਰਨੀ, ਬਸ।
ਹੂੰ
ਉਹਦੇ ਉਹਦੇ ਚੱਕਰ 'ਚ ਉਹ ਆਪਦੀ ਲਾਈਫ ਨੂੰ ਕੁਝ ਵੀ ਕਰ ਸਕਦਾ ਵਾ।
ਹੂੰ
ਸੋ ਇਹਨੂੰ ਜੇ ਮੈਂ ਪੂਰੀ ਆਪਣੇ ਪੋਡਕਾਸਟ ਨੂੰ ਸਮ ਅਪ ਕਰਾਂ ਜੀ, ਸਭ ਤੋਂ ਪਹਿਲਾਂ ਤਾਂ ਜਿਹੜੇ ਕਹਿੰਦੇ ਹੁੰਦੇ ਵੀ ਜਿਹੜੀ ਪਹਿਲੀ ਚੀਜ਼ ਆ, ਅਸੀਂ ਡਰਨਾ ਨਹੀਂ, ਕਿਉਂਕਿ ਲੋਕਾਂ ਨੇ ਸਾਡੇ ਡਰ ਦਾ ਫਾਇਦਾ ਚੱਕਣਾ।
ਹੂੰ
ਜਿੰਨੇ ਕੰਸਲਟੈਂਟ ਜਿਹੜੇ ਬੈਠੇ ਨੇ ਫੇਕ ਵਾਲੇ, ਗੋਸਟ ਵਾਲੇ, ਉਹਨਾਂ ਨੇ ਸਾਡੇ ਡਰ ਦਾ ਬਿਜ਼ਨਸ ਬਣਾਉਣਾ, ਉਹਦਾ ਉਹ ਨਹੀਂ ਬਣਨ ਦੇਣਾ ਅਸੀਂ।
ਹੂੰ
ਸਭ ਤੋਂ ਪਹਿਲੀ ਗੱਲ, ਜੋ ਨਿਊਜ਼ ਆਈ ਆ, ਪੈਂਤੀ ਪਰਸੈਂਟ ਦਾ ਕੈਪ ਲੱਗਿਆ ਵਾ, that's okay, ਪੈਂਤੀ ਪਰਸੈਂਟ ਘੱਟ ਵੀਜ਼ਾ ਦੇਣਗੇ, ਡਰਨ ਦੀ ਲੋੜ ਨਹੀਂ।
ਪਰ ਉਹਦੇ ਵਿੱਚ ਫਿਰ ਗੁਜਰਾਤ ਵੀ ਆ, ਕਿੰਨਾ ਵੱਡਾ ਸਾਰਾ ਹਿੰਦੁਸਤਾਨ ਆ।
ਉਹ ਸਾਰਾ ਹੈਗਾ ਜੀ। ਤੁਸੀਂ ਅਸੀਂ ਪੈਂਤੀ ਪਰਸੈਂਟ ਪੈਂਤੀ ਪਰਸੈਂਟ ਕਰੀਏ, ਜਿਹੜਾ ਪਿੱਛੇ ਪੈਂਹਠ ਪਰਸੈਂਟ ਪਿਆ ਉਹ ਅਸੀਂ ਪੈਂਹਠ ਅਸੀਂ ਪੈਂਹਠ ਪਰਸੈਂਟ 'ਚ ਜਾਵਾਂਗੇ।
ਹੂੰ ਉਹ ਵੀ ਬੰਦੇ ਹੀ ਉਹ ਵੀ ਬੰਦੇ ਹੀ ਜਾਣੇ ਆ।
Why we thinking about ਪੈਂਤੀ ਪਰਸੈਂਟ ਓਨਲੀ?
ਹੂੰ ਹੂੰ
ਠੀਕ ਹੈ ਜੀ। ਜਦ ਅਸੀਂ ਜਦ ਅਸੀਂ ਪੈਂਹਠ ਪਰਸੈਂਟ 'ਚ ਵੀ ਅਸੀਂ ਜਾ ਸਕਦੇ ਹਾਂ, ਪੈਂਹਠ ਪਰਸੈਂਟ ਸਾਡੇ ਵਾਸਤੇ ਹੀ ਰੱਖਿਆ, ਉਹ ਕਿਹੜਾ ਕਿਸੇ ਦੇ ਲਈ ਰੱਖਿਆ ਵਾ।
ਹੂੰ
ਪਹਿਲੀ ਗੱਲ ਆ, ਇਹਨੂੰ ਇਹ ਸੋਚੀਏ ਕਿ ਸਾਨੂੰ ਪੈਂਹਠ ਪਰਸੈਂਟ ਸਾਡੇ ਵਾਸਤੇ ਐਲੋਕੇਸ਼ਨ ਰੈਡੀ ਆ, ਅਸੀਂ ਜਾਵਾਂਗੇ।
ਹੂੰ ਹੂੰ
ਤੁਸੀਂ ਜੈਨੂਅਨ ਹੋ, ਪਬਲਿਕ ਕਾਲਜ 'ਚ ਜਾ ਰਹੇ ਹੋ ਪ੍ਰੋਪਰ ਆਪਣੀ ਸਟੱਡੀ ਵਾਸਤੇ, ਡਰਨ ਦੀ ਲੋੜ ਨਹੀਂ।
ਹੂੰ
ਜਿਹੜੇ ਅੰਡਰ ਗ੍ਰੈਜੂਏਟ ਨੇਗੇ, ਜਿਨ੍ਹਾਂ ਨੇ ਮਾਸਟਰ ਜਾਂ ਪੀ ਐਚ ਡੀ ਜਾਂ ਪੀ ਜੀ ਡਿਪਲੋਮਾ ਵਾਸਤੇ ਨਹੀਂ ਜਾ ਰਹੇ ਹੈਗੇ, ਉਹ ਆਪਣੇ ਸਪਾਊਸ ਨੂੰ ਨਹੀਂ ਬੁਲਾ ਸਕਣਗੇ।
ਹੂੰ
ਇਹਨੂੰ ਆਪਾਂ ਮੈਂ ਸਮ ਅਪ ਕਰੀ ਜਾਂਦਾ ਵੀ ਜੋ ਜੋ ਇਹਨਾਂ ਨੇ ਨਿਊਜ਼ ਕੀਤੀ ਆ।
ਹੂੰ ਹੂੰ ਹੂੰ
ਸਿਰਫ ਜਿਹੜੇ ਪਬਲਿਕ ਕਾਲਜ ਆ, ਉਹਨਾਂ 'ਚ ਜਾ ਕੇ ਪੜ੍ਹੋ, ਪ੍ਰਾਈਵੇਟ ਇੰਸਟੀਚਿਊਟ ਨੂੰ ਨੋ ਬੋਲੋ ਵੀ ਅਸੀਂ ਨਹੀਂ ਜਾਣਾ। ਬਾਕੀ ਜੀ ਆਈ ਸੀ ਡਬਲ ਆਰ ਦਾ ਪਤਾ ਹੀ ਹੈ ਜੀ। ਔਰ ਜਿਹੜਾ ਇਹ ਜਿਹੜਾ ਕੈਪ ਜੋ ਸਿਸਟਮ ਬਣਾਇਆ ਵਾ, ਇਹ ਦੋ ਹਜ਼ਾਰ ਪੱਚੀ ਦੇ ਵਿੱਚ ਦੁਬਾਰਾ ਫੇਰ ਇਹਨੂੰ ਦੇਖਣਗੇ, ਇਹਨੂੰ ਅੱਗੇ ਰੱਖਣਾ ਕਿ ਨਹੀਂ ਰੱਖਣਾ ਹੈਗਾ, ਬਿਲਕੁਲ ਕਰਨਗੇ।
ਰਿਨਿਊ ਹੋਊਗਾ, ਰਿਵਿਊ ਕਰਨਗੇ ਦੁਬਾਰਾ।
ਸੋ ਡਰਨਾ ਨਹੀਂ ਹੈਗਾ ਪਲੀਜ਼, ਕੁਝ ਨਹੀਂ ਹੋਇਆ, ਕੁਝ ਵੀ ਨਹੀਂ ਹੋਇਆ ਹੈਗਾ, ਡਰਨਾ ਨਹੀਂ।
ਤਾਂ ਬਿਲਕੁਲ, ਤਾਂ ਇਹ ਸੀ ਹੈਰੀ ਇਮੀਗ੍ਰੇਸ਼ਨ ਤੋਂ ਹੈਰੀ ਹਰਪ੍ਰੀਤ ਹੈਰੀ ਹੋਰਾਂ ਦੇ ਨਾਲ ਗੱਲਬਾਤ। ਤਾਂ ਜਿਹੜੇ ਨਵੇਂ Canada ਸਰਕਾਰ ਦੇ ਵੱਲੋਂ ਨਵੇਂ ਜਿਹੜੇ ਆਰਡਰ ਕੀਤੇ ਗਏ ਨੇ ਜਾਂ ਹੁਕਮ ਕੀਤੇ ਗਏ ਨੇ, ਤਿੰਨ ਤਰ੍ਹਾਂ ਦੀਆਂ ਚੀਜ਼ਾਂ ਕਹੀਆਂ ਗਈਆਂ ਨੇ। ਸਪਾਊਸ ਵਾਲਾ ਵਾ, ਪ੍ਰਾਈਵੇਟ ਕਾਲਜਾਂ ਤੋਂ ਬਾਅਦ ਜਿਹੜਾ ਉੱਥੋਂ ਪੜ੍ਹੂਗਾ ਤਾਂ ਉਹਨਾਂ ਨੂੰ ਵਰਕ ਵੀਜ਼ੇ ਦੇ ਵਿੱਚ ਕਨਵਰਟ ਨਹੀਂ ਹੋਊਗਾ, ਪੈਂਤੀ ਪਰਸੈਂਟ ਦਾ ਜਿਹੜਾ ਕੱਟ ਆ ਵੀਜ਼ੇ ਤੇ। ਤਾਂ ਬੜਾ ਵਧੀਆ ਐਲੈਬੋਰੇਟ ਕੀਤਾ ਔਰ ਡਰ ਨਹੀਂ ਇਸ ਤੋਂ ਰੱਖਣਾ, ਔਰ ਇਸ ਚੀਜ਼ ਦਾ ਹੀ ਫਾਇਦਾ ਚੱਕਦੇ ਨੇ ਜਿਹੜੇ ਇਮੀਗ੍ਰੇਸ਼ਨ ਕੰਸਲਟੈਂਟ ਹੁੰਦੇ ਨੇ। ਤਾਂ ਬਹੁਤ ਵਧੀਆ ਪੋਡਕਾਸਟ ਆ, ਮੈਨੂੰ ਲੱਗਦਾ ਕਿ ਤੁਹਾਨੂੰ ਕਾਫੀ ਇਨਫੋਰਮੇਟਿਵ ਹੋਊਗਾ। ਲਗਾਤਾਰ ਬਣੇ ਰਹੋ ਡੇਲੀ ਪੋਸਟ ਪੰਜਾਬੀ ਦੇ ਨਾਲ। ਧੰਨਵਾਦ।